ਬਨਾਰਸੀ
ਦਿਆਲੰ
ਸਰੂਪੇ ਸਦਾ ਹੰਸਨ ਦੇ ਬੰਧਨ ਬੂਟੇ।
ਇਹ ਪਾਠ ਕਦੋਂ ਕਰੀਦਾ ਹੈ?
ਜਬ ਆਪਾਂ ਤੇ ਟਰੈਵਲਿੰਗ ਜਾਂਦੇ ਹੁੰਦੇ ਆ, ਘੁੰਮਣ ਜਾਂਦੇ ਹੁੰਦੇ ਆ, ਤਾਂ ਫਿਰ ਪਾਠ ਕਰਦੇ ਆ, ਦਿਨ ਬਹੁਤ ਅੱਛਾ ਜਾਂਦਾ ਹੈ।
ਹਾਂਜੀ, ਸਵੇਰ ਦਾ ਟਾਈਮ ਸੀ ਜੀ ਅਤੇ ਅਸੀਂ ਕਰਨ ਲੱਗੇ ਜੀ exercise, ਮੈਂ ਅਤੇ ਤਨਵੀਰ। ਤਨਵੀਰ ਤੇ ਮੇਰੇ ਨਾਲ ਟਾਈਮ ਪਾਸ ਕਰ ਰਿਹਾ ਸੀ, ਬਟ ਇਹ ਜਿਹੜੀ exercise ਆ ਬਹੁਤ ਹੀ ਜਿਹੜੀ ਆ ਵਧੀਆ ਆ ਕਿ ਜਿੰਨਾ ਮਤਲਬ ਕਿ ਜ਼ਿਆਦਾ ਦੇਰ ਆਪਾਂ ਜਿਹੜਾ ਸਿਰ ਝੁਕਾ ਕੇ ਕੰਮ ਵਗੈਰਾ ਕਰਦੇ ਹਾਂ ਜਾਂ ਕੋਈ ਕੱਪੜੇ ਸੀਣ ਦਾ ਕੰਮ ਕਰਦੇ ਨੇ, ਅਤੇ ਉਹਨਾਂ ਨੂੰ ਮਤਲਬ ਕਿ ਇਹ ਜਿਹੜੇ ਆ ਮੋਢੇ ਵਗੈਰਾ ਦੁਖਣ ਲੱਗ ਜਾਂਦੇ ਨੇ, ਅਤੇ ਇਹ exercise ਤੁਸੀਂ 15-20 ਵਾਰ ਕਰੋਗੇ ਤਾਂ ਤੁਹਾਡੇ ਜਿਹੜੇ ਆ ਮੋਢੇ ਦੁਖਣੋਂ ਜਿਹੜੇ ਆ ਉਹ ਹਟ ਜਾਣਗੇ। ਅਤੇ ਫਿਰ ਰਾਤ ਸਾਡੇ ਬਹੁਤ ਹੀ ਜ਼ਿਆਦਾ ਅੱਜ ਮੀਂਹ ਪਿਆ ਸੀ ਅਤੇ ਸਾਰੇ ਪਾਸੇ ਜਿਹੜੀ ਹੈ ਹਰਿਆਲੀ ਬਹੁਤ ਹੀ ਜ਼ਿਆਦਾ ਔਰ ਪਾਣੀ ਵੀ ਬਹੁਤ ਜ਼ਿਆਦਾ ਸੀ। ਅਤੇ ਫਿਰ ਆਣ ਕੇ ਲਾ ਲਿਆ ਜੀ ਝਾੜੂ। ਝਾੜੂ ਲਾਉਣ ਦੇ ਸਾਰੇ ਵੀ ਮਤਲਬ ਕਿ ਸਾਰੇ ਹੀ ਲਾਉਂਦੇ ਨੇ ਵਧੀਆ ਤਰੀਕੇ ਨਾਲ, ਮੇਰਾ ਕੋਈ ਇੱਦਾਂ ਦਾ ਹੈ ਨਹੀਂ ਮਕਸਦ। ਅਤੇ ਮਤਲਬ ਕਿ ਝਾੜੂ ਲਾਉਣ ਦਾ ਕੀ ਹੈ ਕਿ ਜਿੱਦਾਂ ਆਪਾਂ ਕੋਈ ਵੀ ਘਰ ਵਿੱਚ ਧੁੱਪ ਵਗੈਰਾ ਜਿਹੜਾ ਆਪਾਂ ਧੁਖਾਉਂਦੇ ਹਾਂ, ਅਤੇ ਜੇ ਮਤਲਬ ਕਿ ਸਾਡਾ ਟਾਈਮ ਜਿਹੜਾ ਪਾਠ ਕਰਨ ਦਾ ਨਹੀਂ ਲੱਗਦਾ, ਤਾਂ ਕੋਈ ਵੀ ਬਾਣੀ ਆਪਾਂ ਕੰਠ ਕਰ ਸਕਦੇ ਹਾਂ। ਅਤੇ ਬਾਣੀ ਜਿਹੜੀ ਝਾੜੂ ਲਾਉਂਦਿਆਂ ਫਿਰ ਸਾਨੂੰ ਆਪਾਂ ਜਿਹੜੀ ਉਹ ਪਾਠ ਹੈ ਉਸ ਨੂੰ ਬਾਰ ਬਾਰ ਉਸ ਪਾਠ ਨੂੰ ਕਰ ਸਕਦੇ ਹਾਂ। ਸਾਡਾ ਅੱਧਾ ਘੰਟਾ ਜਾਂ ਘੰਟਾ ਤਾਂ ਝਾੜੂ ਸਫਾਈ ਕਰਨ 'ਤੇ ਲੱਗਦਾ ਹੀ ਹੈ, ਅਤੇ ਉਹ ਆਪਾਂ ਇਸ ਤਰੀਕੇ ਨਾਲ ਆਪਾਂ ਪਾਠ ਵੀ ਕਰ ਸਕਦੇ ਹਾਂ ਅਤੇ ਝਾੜੂ ਵੀ ਲਾ ਸਕਦੇ ਹਾਂ। ਸਾਡੇ ਘਰ ਪੋਜ਼ੀਟਿਵ ਐਨਰਜੀ ਜਿਹੜੀ ਆ ਉਹ ਮਤਲਬ ਕਿ ਜੇ ਤੁਸੀਂ ਇਸ ਤਰੀਕੇ ਨਾਲ ਕੰਮ ਕਰੋਗੇ ਤਾਂ ਰਵੇਗੀ। ਅਤੇ ਫਿਰ ਇੱਥੇ ਘਿਓ ਗਰਮ ਕੀਤਾ ਸੀ, ਅਤੇ ਘਿਓ ਜਦੋਂ ਆਪਾਂ ਗਰਮ ਕਰਦੇ ਹਾਂ ਤਾਂ ਜਿਹੜੀ ਆ ਛਿੱਡੀ ਵਗੈਰਾ ਜਿਹੜੀ ਬਚ ਜਾਂਦੀ ਹੈ। ਅਤੇ ਜੇ ਤਾਂ ਤੁਹਾਡੇ ਘਰ ਮਤਲਬ ਕਿ ਡੰਗਰ ਵਗੈਰਾ ਹੈਗੇ ਨੇ, ਮੱਝਾਂ ਗਾਵਾਂ ਹੈਗੀਆਂ, ਤਾਂ ਫਿਰ ਉਹਨਾਂ ਨੂੰ ਪਾ ਸਕਦੇ ਜੇ, ਬਟ ਜੇ ਨਹੀਂ ਤਾਂ ਫਿਰ ਇਸ ਤਰੀਕੇ ਨਾਲ ਇਸ ਨੂੰ ਪਾਣੀ ਦੇ ਵਿੱਚ ਰਿੰਨ ਲੈਣਾ ਆ। ਚੰਗੀ ਤਰੀਕੇ ਨਾਲ ਪਾਣੀ ਵਿੱਚ ਰਿੰਨ ਕੇ ਫਿਰ ਅਸੀਂ ਇਸ ਨੂੰ ਫਿਰ ਛਾਣ ਲਵਾਂਗੇ ਅਤੇ ਛਾਣ ਕੇ ਅਸੀਂ ਇਸ ਨੂੰ ਰੱਖ ਲਾਂਗੇ ਜੀ ਫਰਿੱਜ ਵਿੱਚ। ਅਤੇ ਫਰਿੱਜ 'ਚ ਰੱਖਣ ਨਾਲ ਜਿਹੜਾ ਘਿਓ ਉੱਪਰ ਜੰਮ ਜਾਵੇਗਾ ਅਤੇ ਪਾਣੀ ਜਿਹੜਾ ਉਹ ਥੱਲੇ ਰਹਿ ਜਾਵੇਗਾ। ਅਤੇ ਫਿਰ ਅਸੀਂ ਇਸ ਨੂੰ ਘਿਓ ਨੂੰ ਜਿਹੜਾ ਪਰੌਂਠੀਆਂ ਵਗੈਰਾ ਬਣਾਉਣ 'ਤੇ ਜਿਹੜਾ ਅਸੀਂ ਇਸ ਨੂੰ ਵਰਤ ਸਕਦੇ ਹਾਂ। ਪਰ ਤੁਸੀਂ ਇਸ ਨੂੰ ਮਤਲਬ ਕਿ ਜ਼ਿਆਦਾ ਦੇਰ ਸਟੋਰ ਕਰਕੇ ਜਿਹੜਾ ਨਹੀਂ ਰੱਖ ਸਕਦੇ। ਜੇ ਤੁਸੀਂ ਜ਼ਿਆਦਾ ਦੇਰ ਸਟੋਰ ਕਰਨਾ ਆ ਤਾਂ ਫਿਰ ਤੁਸੀਂ ਇੱਕ ਵਾਰੀ ਘਿਓ ਨੂੰ ਰਿੰਨ ਸਕਦੇ ਜੀ, ਪਾਣੀ ਜਿਹੜਾ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਬਟ ਮੈਂ ਤਾਂ ਜ਼ਿਆਦਾ ਪਰੌਂਠੀਆਂ ਵਗੈਰਾ 'ਚ ਬਣਾਉਣ ਵਿੱਚ ਹੀ ਜਿਹੜਾ ਇਸ ਨੂੰ ਯੂਜ਼ ਕਰ ਲੈਂਦੀ ਹਾਂ। ਅਤੇ ਫਿਰ ਇੱਥੇ ਬਣਾਏ ਜੀ ਅਸੀਂ mangoicream। ਘਰ ਵਿੱਚ ਵੀ ਬਹੁਤ ਹੀ ਟੇਸਟੀ ਜਿਹੜੀ mangoicream ਬਣ ਜਾਂਦੀ ਹੈ ਬਿਲਕੁਲ ਘੱਟ ਖਰਚੇ ਵਿੱਚ, ਔਰ ਟੇਸਟ ਵੀ ਔਰ ਹੈਲਦੀ ਵੀ ਹੁੰਦੀ ਹੈ, ਔਰ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਇਹਦੇ ਵਿੱਚ ਕੀ ਕੁਛ ਪਾਇਆ ਆ। ਅਤੇ ਜੇ ਮਤਲਬ ਤੁਸੀਂ mangoicream ਬਾਜ਼ਾਰ 'ਚੋਂ ਲਵੋਗੇ ਤਾਂ ਉਹਦੇ ਵਿੱਚ ਕੋਈ ਵੀ ਫਰੈਸ਼ ਫਰੂਟ ਜਿਹੜਾ ਉਹ ਨਹੀਂ ਪਾਇਆ ਹੁੰਦਾ, ਉਹਨਾਂ ਨੇ ਸਿਰਫ ਫਲੇਵਰ ਹੀ ਪਾਏ ਹੁੰਦੇ ਨੇ।
ਮੈਂਗੋ ਫਲੇਵਰ। ਤੇ ਹਾਂਜੀ, ਤੇ ਫਿਰ ਕਸਟਰਡ ਪਾਊਡਰ ਮੈਂ ਲੈ ਲਿਆ ਸੀ 2 ਚਮਚ, ਤੇ ਜਿੰਨਾ ਹੀ ਕਸਟਰਡ ਪਾਊਡਰ ਲਿਆ ਆ, ਓਨਾ ਹੀ ਅਸੀਂ ਲੈ ਲਾਂਗੇ ਜੀ ਮਿਲਕ ਪਾਊਡਰ। ਮਿਲਕ ਪਾਊਡਰ ਵੀ ਆਸਾਨੀ ਨਾਲ ਜਿਹੜਾ ਬਾਜ਼ਾਰ 'ਚ ਮਿਲ ਜਾਂਦਾ। ਇੱਕ ਵਾਰੀ ਪੈਕਟ ਲੈ ਆਓ ਤੇ ਬਹੁਤ ਹੀ ਦਿਨ ਜਿਹੜੇ ਆ ਇਹਦੇ ਨਾਲ ਲੰਘ ਜਾਂਦੇ ਨੇ। ਇਹਦੇ ਤੋਂ ਤੁਸੀਂ ਕੁਛ ਵੀ ਜਿਹੜੀਆਂ ਹੋਰ ਸਵੀਟ ਡਿਸ਼ ਜਿਹੜੀਆਂ ਬਣਾ ਸਕਦੇ ਜੇ, ਬਹੁਤ ਹੀ ਟੇਸਟੀ ਬਣਦੀਆਂ ਨੇ। ਬਟ ਜੇ ਤੁਹਾਡੇ ਕੋਲ ਜਿਹੜਾ ਮਿਲਕ ਪਾਊਡਰ ਨਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਮਲਾਈ ਵੀ ਪਾ ਸਕਦੇ ਜੇ 1-2 ਚਮਚਾ, ਤੇ ਉਹਦੇ ਨਾਲ ਵੀ ਟੇਸਟ ਜਿਹੜਾ ਮਿਲਕ ਪਾਊਡਰ ਵਰਗਾ ਹੀ ਬਿਲਕੁਲ ਆਵੇਗਾ। ਫਿਰ ਅਸੀਂ ਇਸ ਨੂੰ ਠੰਡੇ ਦੁੱਧ ਵਿੱਚ ਘੋਲਣਾ ਆ, ਗਰਮ ਦੁੱਧ ਵਿੱਚ ਨਹੀਂ ਘੋਲਣਾ। ਜੇ ਗਰਮ ਦੁੱਧ ਵਿੱਚ ਘੋਲਾਂਗੇ ਤੇ ਮਤਲਬ ਕਿ ਇਹਦੇ ਵਿੱਚ ਗੁਠਲੀਆਂ ਜਿਹੜੀਆਂ ਉਹ ਰਹਿ ਜਾਣਗੀਆਂ, ਤੇ ਇਸ ਕਰਕੇ ਜਿਹੜੇ ਆ ਇਸ ਨੂੰ ਠੰਡੇ ਦੁੱਧ ਵਿੱਚ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਘੋਲ ਲੈਣਾ ਆ ਇਸ ਬੈਟਰ ਨੂੰ, ਤੇ ਫਿਰ ਅਸੀਂ ਇਸ ਨੂੰ ਰਿੰਨਾਂਗੇ। ਤੇ ਜਿਹੜੀ ਹੈ ਆਈਸਕ੍ਰੀਮ ਜਿਹੜੀ ਹੈ, ਬਿਲਕੁਲ ਤੁਹਾਨੂੰ ਇਹ ਨਹੀਂ ਜੱਜਮੈਂਟ ਹੋਵੇਗਾ ਕਿ ਤੁਸੀਂ ਇਹ ਬਾਜ਼ਾਰ 'ਚੋਂ ਜਿਹੜੀ ਹੈ ਆਈਸਕ੍ਰੀਮ ਨਹੀਂ ਲੈਂਦੀ। ਬਿਲਕੁਲ ਬਾਜ਼ਾਰ ਵਾਲਾ ਹੀ ਟੇਸਟ ਜਿਹੜਾ ਇਹਦੇ ਵਿੱਚ ਤੁਹਾਨੂੰ ਮਿਲੇਗਾ। ਤੇ ਹਾਂਜੀ, ਹੁਣ ਅਸੀਂ ਇੱਥੇ ਗੈਸ ਚਲਾ ਲਿਆ ਤੇ ਇਸ ਨੂੰ ਅਸੀਂ ਰਿੰਨਾਂਗੇ, ਤੇ ਰਿੰਨ ਕੇ ਫਿਰ ਅਸੀਂ ਜਿਹੜੇ ਆ ਇੱਕ ਸਾਈਡ 'ਤੇ ਬਣਾ ਲਾਂਗੇ ਜੀ ਮੈਂਗੋ ਦੀ ਪਿਊਰੀ। ਇੱਕ ਮੈਂਗੋ ਮੈਂ ਪਾਇਆ ਸੀ, ਬਟ ਜੇ ਤੁਹਾਡੀ ਆਈਸਕ੍ਰੀਮ ਜ਼ਿਆਦਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਦੋ ਮੈਂਗੋ ਵੀ ਪਾ ਸਕਦੇ ਜੇ। ਤੇ ਇਹਦੇ ਨਾਲ ਫਿਰ ਤੇ ਇੱਥੇ ਜਿਹੜੀ ਆ ਇਹ ਰਿੱਝ ਗਿਆ ਸੀ, ਤੇ ਫਿਰ ਇਹਦੇ ਵਿੱਚ ਮੈਂ ਪਾ ਦਿੱਤਾ ਸੀ ਇਲਾਚੀ ਦਾ ਫਲੇਵਰ। ਤੇ ਮੇਰੇ ਕੋਲ ਜਿਹੜਾ ਇਹ ਜਿਹੜਾ ਇਕੱਲੀ ਇਲਾਚੀ ਨਹੀਂ ਸੀ, ਇਹਦੇ ਵਿੱਚ ਹੋਰ ਵੀ ਜਿਹੜਾ ਖਸਖਾਸ ਵਗੈਰਾ ਜਿਹੜੀ ਮੈਂ ਉਹ ਇਹਦੇ ਵਿੱਚ ਪਾਈ ਸੀ। ਤੇ ਹਾਂਜੀ, ਇੱਥੇ ਮੈਂਗੋ ਪਿਊਰੀ ਬਣਾ ਲਾਂਗੇ ਤੇ ਇਹਦੇ ਵਿੱਚ ਹੀ ਅਸੀਂ ਖੰਡ ਪਾ ਲਾਂਗੇ, ਕਿਉਂਕਿ ਅਸੀਂ ਪਹਿਲੇ ਜਿਹੜਾ ਰਿੰਨ੍ਹਿਆ ਸੀ ਉਹਦੇ ਵਿੱਚ ਅਸੀਂ ਖੰਡ ਨਹੀਂ ਸੀ ਪਾਈ, ਤੇ ਇਹਦੇ ਵਿੱਚ ਮੈਂਗੋ ਵਿੱਚ ਹੀ ਅਸੀਂ ਖੰਡ ਜਿਹੜੀ ਆ ਉਹ ਗ੍ਰੈਂਡ ਕਰ ਲਾਂਗੇ। ਤੇ ਫਿਰ ਅਸੀਂ ਜਿਹੜਾ ਕਸਟਰਡ ਪਾਊਡਰ ਦਾ ਇਹ ਜਿਹੜਾ ਘੋਲ ਹੈ, ਇਹ ਵੀ ਠੰਡਾ ਹੋ ਗਿਆ ਹੈ, ਤੇ ਇਸ ਨੂੰ ਵੀ ਅਸੀਂ ਮਿਕਸੀ ਦੇ ਵਿੱਚ ਪਾ ਕੇ ਇੱਕ ਵਾਰੀ ਸਾਰੇ ਨੂੰ ਮਿਕਸ ਅਪ ਕਰ ਲਾਂਗੇ, ਗ੍ਰੈਂਡ ਕਰ ਦਾਂਗੇ। ਤੇ ਇਹਦੇ ਨੂੰ ਫਿਰ ਅਸੀਂ ਪੈਕ ਕਰਕੇ ਫਰਿੱਜ 'ਚ ਡੱਬੇ 'ਚ ਢੱਕ ਕੇ ਤੁਸੀਂ ਓਵਰਨਾਈਟ ਰੱਖ ਦੇਣਾ ਹੈ। ਤੇ ਜਿਹੜੀ ਆ ਮੈਂਗੋ ਆਈਸਕ੍ਰੀਮ ਜਿਹੜੀ ਸਾਡੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਈ ਹੈ। ਬਿਲਕੁਲ ਵੀ ਕੋਈ ਜੱਜਮੈਂਟ ਨਹੀਂ ਕਰ ਸਕਦਾ ਕਿ ਤੁਸੀਂ ਇਹਨੂੰ ਘਰ ਵਿੱਚ ਬਣਾਇਆ ਹੈ। ਤੇ ਹੁਣ ਹੋ ਗਈ ਹੈ ਜੀ ਇੱਥੇ ਰਾਤ, ਤੇ ਅਸੀਂ ਰਾਤ ਵੇਲੇ ਖਾਵਣ ਲੱਗੇ ਹਾਂ ਜੀ ਆਈਸਕ੍ਰੀਮ। ਤੇ ਹਾਂਜੀ, ਜਿਹੜਾ ਪਾਠ ਜਿਹੜਾ ਤਨਵੀਰ ਨੇ ਤੁਹਾਨੂੰ ਸੁਣਾਇਆ ਸੀ, ਉਹ ਪਾਠ ਮਤਲਬ ਤੁਸੀਂ ਕੰਠ ਕਰਕੇ ਕਿਤੇ ਵੀ ਸਫ਼ਰ 'ਤੇ ਜਾਣ ਲੱਗਿਆਂ।
ਮੇਰੀ ਅੱਜ ਦੀ ਵੀਡੀਓ ਜੇ ਚੰਗੀ ਲੱਗੀ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ, ਤੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਰਹੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਅੱਗੇ ਤੋਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰ ਦੇਣਾ ਔਰ ਸਕਿਪ ਕਰਕੇ ਨਾ ਦੇਖਣਾ, ਫੁੱਲ ਵੀਡੀਓ ਨੂੰ ਵਾਚ ਜ਼ਰੂਰ।